ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ, ਅੱਜ ਚਾਰ ਸੀਟਾਂ ਤੇ ਉਪ ਚੋਣਾਂ ਹੋ ਰਹੀਆਂ ਨੇ, ਬਾਈ elections ਹੋ ਰਹੇ ਨੇ, ਜਿਮਨੀ ਚੋਣਾਂ ਹੋ ਰਹੀਆਂ ਨੇ ਤੇ ਦੁਪਹਿਰ ਇੱਕ ਵਜੇ ਤੱਕ ਦੇ ਅੰਕੜੇ ਸਾਡੇ ਸਾਹਮਣੇ ਨੇ। ਗਿੱਦੜਬਾਹਾ ਦੇ ਵਿੱਚ ਪੰਜਾਹ ਇਸ਼ਾਰੀਆ ਜ਼ੀਰੋ ਨੌ ਪਰਸੈਂਟ VOTING ਜਿਹੜੀ ਹੈ ਉਹ ਹੋਈ ਹੈ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਉਨੱਤੀ ਉਨਤਾਲੀ ਇਸ਼ਾਰੀਆ ਚਾਰ ਪਰਸੈਂਟ VOTING ਜਿਹੜੀ ਹੈ ਉਹ ਹੋਈ ਹੈ ਤੇ ਬਰਨਾਲਾ ਦੇ ਵਿੱਚ ਅਠਾਈ ਇਸ਼ਾਰੀਆ ਇੱਕ ਪਰਸੈਂਟ ਵੋਟਾਂ ਪਈਆਂ ਨੇ। ਚੱਬੇਵਾਲ ਦੀ ਜੇਕਰ ਗੱਲ ਕਰੀਏ ਤਾਂ ਸਤਾਈ ਇਸ਼ਾਰੀਆ ਨੌ ਪੰਜ ਪਰਸੈਂਟ ਵੋਟਾਂ ਪਈਆਂ ਨੇ। ਚਾਰ ਸੀਟਾਂ ਤੇ ਇੱਕ ਵਜੇ ਤੱਕ ਛੱਤੀ ਇਸ਼ਾਰੀਆ ਚਾਰ ਛੇ ਪਰਸੈਂਟ VOTING ਹੋਈ ਹੈ। ਤਾਂ VOTING percentage ਜਿਹੜੀ ਹੈ ਹੁਣ ਕਾਫੀ ਜ਼ਿਆਦਾ ਵੱਧ ਗਈ ਹੈ। ਜੇਕਰ ਸਵੇਰ ਦੇ ਮੁਕਾਬਲੇ ਤੋਂ ਹੁਣ ਤੱਕ ਵੇਖਿਆ ਜਾਵੇ ਤਾਂ ਲੋਕੀ ਵੱਧ ਚੜ ਕੇ ਚਾਰ ਸੀਟਾਂ ਤੇ ਜਿਹੜੀ ਹੈ ਉਮੀਦਵਾਰ ਜਿਹੜੇ ਨੇ ਉਹਨਾਂ ਦੀ ਚੋਣ ਕਰਨ ਦੇ ਲਈ ਵੱਧ ਚੜ ਕੇ ਹਿੱਸਾ ਲੈ ਰਹੇ ਨੇ। ਤਾਂ ਗਿੱਦੜਬਾਹਾ ਦੇ ਵਿੱਚ ਪੰਜਾਹ ਇਸ਼ਾਰੀਆ ਜ਼ੀਰੋ ਨੌ ਪਰਸੈਂਟ VOTING, Dera Baba ਦੇ ਵਿੱਚ ਤਿੰਨ ਨੌ ਇਸ਼ਾਰੀਆ ਚਾਰ ਪਰਸੈਂਟ VOTING ਤੇ ਬਰਨਾਲਾ ਦੇ ਵਿੱਚ ਅਠਾਈ ਇਸ਼ਾਰੀਆ ਇੱਕ ਪਰਸੈਂਟ ਵੋਟਾਂ ਪਈਆਂ ਨੇ। ਚੱਬੇਵਾਲ ਦੇ ਵਿੱਚ ਸਤਾਈ ਇਸ਼ਾਰੀਆ ਨੌ ਪੰਜ ਪਰਸੈਂਟ ਵੋਟਾਂ ਪਈਆਂ ਨੇ। ਬਰਨਾਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਧਾਲੀਵਾਲ ਨੇ ਕਿਹਾ ਹੈ ਕਿ ਬਰਨਾਲਾ ਦੇ ਲੋਕਾਂ ਦਾ ਝੁਕਾਵ ਆਮ ਆਦਮੀ ਪਾਰਟੀ ਦੇ ਵੱਲ ਹੈ, ਕਿਉਂਕਿ ਸਾਡੀ ਪਾਰਟੀ ਨੇ ਬਰਨਾਲਾ ਦੇ ਲਈ ਹੁਣ ਤੱਕ ਸਭ ਤੋਂ ਵੱਧ ਗ੍ਰਾਂਟਾਂ ਦਿੱਤੀਆਂ ਨੇ। ਤਾਂ ਇਹ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਉਹ ਵੱਡੇ ਵੱਡੇ ਦਾਅਵੇ ਕਰ ਰਹੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਲੋਕ ਕਿੰਨਾ ਕੁ ਭਰੋਸਾ ਜਤਾਉਂਦੇ ਨੇ। ਬਰਨਾਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਧਾਲੀਵਾਲ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਬਰਨਾਲਾ ਦੇ ਲੋਕਾਂ ਦਾ ਝੁਕਾਵ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਵੱਲ ਹੈ, ਕਿਉਂਕਿ ਸਾਡੀ ਪਾਰਟੀ ਨੇ ਬਰਨਾਲਾ ਲਈ ਹੁਣ ਤੱਕ ਸਭ ਤੋਂ ਵੱਧ ਗ੍ਰਾਂਟਾਂ ਦਿੱਤੀਆਂ ਨੇ।
ਬਰਨਾਲਾ ਦੇ ਵਿੱਚ VOTING ਜੋ ਕੀ ਹੈ ਉਹ ਚੱਲ ਰਹੀ ਹੈ, VOTING ਦਾ ਦੌਰ ਜਾਰੀ ਹੈ। ਹਰਿੰਦਰ ਧਾਲੀਵਾਲ ਜੀ ਮੌਜੂਦ ਨੇ। ਹਰਿੰਦਰ ਜੀ, ਵੱਖ-ਵੱਖ ਪੋਲਿੰਗ ਬੂਥਸ ਤੇ ਤੁਸੀਂ ਲਗਾਤਾਰ ਘੁੰਮ ਰਹੇ ਹੋ, ਕੀ ਲੱਗਿਆ ਮਾਹੌਲ ਕਿੱਦਾਂ ਦਾ ਲੱਗਿਆ ਤੁਹਾਨੂੰ?
ਮਾਹੌਲ ਬੜਾ ਪੋਜ਼ਿਟਿਵ ਹੈ, ਬੜਾ ਵਧੀਆ ਮਾਹੌਲ ਹੈ, ਤੁਸੀਂ ਵੀ ਦੇਖ ਕੇ ਆਏ ਹੋਵੋਗੇ। ਤਾਂ ਲਗਭਗ ਅੱਧਾ ਹਲਕੇ 'ਚ ਮੈਂ ਜਾਇਆ ਆ, ਸਾਰੇ ਪਿੰਡਾਂ ਤੇ ਸ਼ਹਿਰਾਂ 'ਚ ਉਹੀ ਮਾਹੌਲ ਹੈ। ਆਉਣ ਵਾਲੀ ਤੇਈ ਤਰੀਕ ਨੂੰ ਆਮ ਆਦਮੀ ਪਾਰਟੀ ਬੜੀ ਵੱਡੀ ਜਿੱਤ ਦਰਜ ਕਰਨ ਜਾ ਰਹੀ ਹੈ।
ਕੀ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਬਾਕੀ ਵਿਰੋਧੀ ਵੀ ਜੋ ਹੈ ਤੁਹਾਡੇ, ਉਹ ਵੀ ਕਹਿ ਰਹੇ ਆ, ਉਹ ਵੀ ਜਿੱਤ ਦਾ ਦਾਅਵਾ ਕਰ ਰਹੇ ਆ, ਤੁਹਾਡਾ ਦਾਅਵਾ ਜੋ ਕੀ ਹੈ ਉਹ ਕਿਸ ਤਰੀਕੇ ਨਾਲ ਮੰਨਿਆ ਜਾਵੇ ਜਾਂ ਫਿਰ ਤੁਹਾਡਾ ਕੌਨਫੀਡੈਂਸ ਕਿਸ ਚੀਜ਼ ਤੇ ਹੈ?
ਕੌਨਫੀਡੈਂਸ ਲੋਕਾਂ ਦਾ ਪਿਆਰ ਦੱਸ ਰਿਹਾ ਜੀ, ਜੇ ਤਾਂ ਦੇਖਣਾ ਹੋਵੇ। ਬਾਕੀ ਸਾਡਾ ਕੌਨਫੀਡੈਂਸ ਹੈ ਸਾਡੇ ਕੀਤੇ ਹੋਏ ਕੰਮਾਂ ਤੇ, ਆਮ ਆਦਮੀ ਪਾਰਟੀ ਦੇ ਢਾਈ ਸਾਲਾਂ 'ਚ ਕੀਤੇ ਹੋਏ ਕੰਮਾਂ ਤੇ ਕੌਨਫੀਡੈਂਸ ਹੈ। ਕੋਈ ਕਈਆਂ ਗੱਲਾਂ ਤੇ ਨਹੀਂ, ਕੋਈ ਕਿਸੇ ਨੂੰ ਨਿੰਦ ਕੇ ਨਹੀਂ, ਕਿਸੇ ਨੂੰ ਭੰਡ ਕੇ ਨਹੀਂ, ਸਿਰਫ ਤੇ ਸਿਰਫ ਕੰਮ ਦੀ ਗੱਲ ਕੀਤੀ ਹੈ। ਸਾਰੀ election ਆਮ ਆਦਮੀ ਪਾਰਟੀ ਨੇ ਕੰਮਾਂ ਦੇ ਸਿਰ ਤੇ ਲੜੀ ਹੈ ਤੇ ਲੋਕ ਕੰਮਾਂ ਤੇ ਹੀ ਮੋਹਰ ਲਾਉਣ ਜਾ ਰਹੇ ਆ।
ਜਿਹੜਾ ਤੁਹਾਡਾ ਇੱਕ ਕਹਿ ਜਾਵੇ ਵਿਰੋਧੀ ਆ, ਉਹ ਸ਼ਾਇਦ ਤੁਹਾਡਾ ਪਹਿਲਾਂ ਪਰਿਵਾਰਕ ਮੈਂਬਰ ਸੀਗਾ ਤੇ ਅੱਜ ਉਹ ਵੀ ਜੋ ਕੀ ਹੈ ਤੁਹਾਡੇ ਖਿਲਾਫ ਖੜਾ ਹੈ, ਉਹ ਕਿਤੇ ਨਾ ਕਿਤੇ ਪਾਰਟੀ ਦੇ ਖਿਲਾਫ ਬੋਲਦੇ ਨਜ਼ਰ ਆਉਂਦੇ ਆ। ਉੱਥੇ ਹੀ ਜੇਕਰ ਬਾਕੀ ਕੈਂਡੀਡੇਟ ਦੀ ਗੱਲ ਕੀਤੀ ਜਾਵੇ, ਜਿਸ ਤਰੀਕੇ ਨਾਲ ਕੇਵਲ ਢਿੱਲੋਂ ਹੈ, ਉਹਨਾਂ ਦਾ ਕਹਿਣਾ ਕਿ ਬਦਲਾਅ ਤਾਂ ਲੋਕਾਂ ਨੇ ਇੱਕ ਵਾਰੀ ਚਾਹਿਆ ਸੀਗਾ, ਲੇਕਿਨ ਲੋਕਾਂ ਨੂੰ ਬਦਲਾਅ ਰਾਸ ਨਹੀਂ ਆਇਆ। ਤੁਹਾਡਾ ਕੀ ਕਹਿਣਾ?
ਨਹੀਂ, ਰਾਸ ਜੀ ਇਹ ਢਿੱਲੋਂ ਸਾਹਿਬ ਆ ਕੇ ਨਾ ਪਿੰਡ ਦੀ ਸੱਥ 'ਚ ਗੱਲ ਕਹਿਣ, ਪਿੰਡ ਦੀ ਸੱਥ 'ਚ ਆ ਕੇ ਗੱਲ ਬੋਲਣ ਵੀ ਭਾਈ ਲੋਕਾਂ ਨੂੰ ਬਦਲਾਵ ਰਾਸ ਆਇਆ ਜਾਂ ਨਹੀਂ ਆਇਆ। ਉਹ ਪਿੰਡ 'ਚ ਆ ਕੇ ਦਾਅਵਾ ਕਰਨ ਨੂੰ, ਪਹਿਲਾਂ ਉਹ ਵੀ ਐਮ ਐਲ ਏ ਰਹੇ ਨੇ ਇੱਥੋਂ, ਉਹਨਾਂ ਦੀ ਸਰਕਾਰ ਵੀ ਰਹੀ ਹੈ ਪਿਛਲੇ ਟਾਈਮ 'ਚ ਜਦੋਂ ਕਾਂਗਰਸ 'ਚ ਹੁੰਦੇ ਸੀ, ਤਾਂ ਉਹ ਕਿਸੇ ਪਿੰਡ 'ਚ ਆ ਕੇ ਇਹ ਗੱਲ ਕਹਿਣ ਵੀ ਹਾਂ ਭਾਈ ਜਿੰਨਾ ਆਮ ਆਦਮੀ ਪਾਰਟੀ ਨੇ ਪੈਸਾ ਦਿੱਤਾ ਉਦੋਂ ਚੌਥਾ ਹਿੱਸਾ, ਪੰਜਵਾਂ ਹਿੱਸਾ ਵੀ ਉਹਨਾਂ ਨੇ ਦਿੱਤਾ ਹੋਵੇ, ਤਾਂ ਲੋਕਾਂ ਨੂੰ ਪਤਾ, ਲੋਕ ਉਹਨਾਂ ਦੀਆਂ ਗੱਲਾਂ 'ਤੇ ਯਕੀਨ ਕਰਨੋਂ ਹਟ ਗਏ ਜੋ ਪਹਿਲਾਂ ਬੋਲਦੇ ਸੀ। ਲੋਕਾਂ ਨੂੰ ਬੜੀ ਪਿਕਚਰ ਕਲੀਅਰ ਆ, ਲੋਕ ਅੱਜ ਕੱਲ੍ਹ ਦੇਖ ਕੇ ਵੋਟ ਕਰਦੇ ਆ। ਤਾਂ ਲੋਕਾਂ ਨੇ ਢਾਈ ਸਾਲਾਂ ਦੇ ਵਿੱਚ ਹੋਏ ਕੰਮ ਦੇਖੇ ਆ, ਲੋਕ ਕੰਮ ਦੇ ਨਾਮ ਤੇ ਹੀ ਵੋਟ ਕਰਦੇ ਆ, ਕਿਸੇ ਦੀਆਂ ਗੱਲਾਂ ਚੱਕ ਕੇ ਨਹੀਂ। ਧੰਨਵਾਦ ਜੀ।
ਤਾਂ ਸਾਫ਼ ਤੌਰ ਤੇ ਗੱਲ ਕੀਤੀ ਜਾਵੇ, ਜਿਸ ਤਰੀਕੇ ਨਾਲ ਤਮਾਮ ਜਿਹੜੀ ਸਿਆਸੀ ਪਾਰਟੀਆਂ ਨੇ ਜਾਂ ਤਮਾਮ ਜਿਹੜੇ ਕੈਂਡੀਡੇਟਸ ਨੇ, ਉਹਨਾਂ ਵੱਲੋਂ ਜਿੱਤ ਦਾ ਦਾਅਵਾ ਕੀਤਾ ਹੀ ਜਾ ਰਿਹਾ ਹੈ। ਹਰਿੰਦਰ ਜੇਕਰ ਧਾਲੀਵਾਲ ਦੀ ਗੱਲ ਕੀਤੀ ਜਾਵੇ ਤਾਂ ਇਹ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਨੇ ਤੇ ਇਹਨਾਂ ਵੱਲੋਂ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਜ਼ਰੂਰ ਜੋ ਕੀ ਹੈ ਇੱਥੇ ਖਾਸ ਤੌਰ ਤੇ ਇਹਨਾਂ ਨੂੰ ਜਿੱਤ ਮਿਲੂਗੀ, ਪਿਆਰ ਮਿਲੂਗਾ। ਤਸਵੀਰਾਂ ਇੱਕ ਵਾਰੀ ਦਿਖਾਣਾ ਚਾਹੂੰਗਾ ਤੁਹਾਨੂੰ, ਪੋਲਿੰਗ ਬੂਥ ਦੇ ਬਾਹਰ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਾਫੀ ਇਕੱਠ ਜੋ ਕੀ ਹੈ ਉਹ ਵੇਖਣ ਨੂੰ ਮਿਲ ਰਿਹਾ, ਕਾਫੀ ਵੋਟਰਸ ਜੋ ਕੀ ਇੱਥੇ ਪਹੁੰਚ ਰਹੇ ਨੇ। ਅਵੇਅਰਨੈਸ ਜੋ ਕੀ ਹੈ ਉਹ ਕਾਫੀ ਜ਼ਿਆਦਾ ਜੋ ਕੀ ਹੈ ਉਹ ਲੋਕਾਂ ਦੇ ਵਿੱਚ ਨਜ਼ਰ ਆ ਰਹੀ ਹੈ। ਆਪਣੇ ਰਾਈਟ ਟੂ ਵੋਟ ਦਾ ਇਸਤੇਮਾਲ ਇੱਥੇ ਕਰ ਰਹੇ ਹੈ। ਹਾਲਾਂਕਿ ਜੋ ਕੀ ਹੈ ਅਭੀ ਹਜੇ VOTING ਦਾ ਪ੍ਰੋਸੀਜਰ ਜੋ ਕਿ ਜਾਰੀ ਹੈ ਤੇ ਸ਼ਾਮ ਕਿਹਾ ਜਾ ਸਕਦਾ ਕਿ ਛੇ ਵਜੇ ਤੱਕ ਜੋ ਕੀ ਹੈ ਪਰ VOTING ਦਾ ਪ੍ਰੋਸੀਜਰ ਜੋ ਕੀ ਹੈ ਇੱਦਾਂ ਹੀ ਚੱਲੂਗਾ ਤੇ ਤੇਈ ਤਰੀਕ ਨੂੰ ਪਤਾ ਚੱਲੂਗਾ ਕਿ ਲੋਕਾਂ ਵੱਲੋਂ ਕਿਸ ਪਾਰਟੀ ਨੂੰ, ਕਿਸ ਕੈਂਡੀਡੇਟ ਨੂੰ ਜੋ ਕੀ ਹੈ ਆਪਣੇ ਵੱਲੋਂ ਸਮਰਥਨ ਦਿੱਤਾ ਗਿਆ, ਪਿਆਰ ਦਿੱਤਾ ਗਿਆ। ਕੈਮਰਾਮੈਨ ਸਚਿਨ ਅਰੋੜਾ ਦੇ ਨਾਲ ਅਨਮੋਲ ਸਿੰਘ ਗੁਲਾਟੀ, ਨਿਊਜ਼ ਨੇਸ਼ਨ, ਬਰਨਾਲਾ।
ਤਾਂ ਚਾਰ ਸੀਟਾਂ ਤੇ ਲਗਾਤਾਰ VOTING ਜਾਰੀ ਹੈ। ਫਿਲਹਾਲ ਸੀਟਾਂ ਬਾਰੇ ਇੱਕ ਇੱਕ ਡਿਟੇਲ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਨਿਊਜ਼ ਰੂਮ ਤੋਂ ਲਾਈਵ ਨੇ ਮੋਹਿਤ ਬਖਸ਼ੀ, ਉਹਨਾਂ ਕੋਲ ਚੱਲਦੇ ਹਾਂ, ਪੂਰੀ ਜਾਣਕਾਰੀ ਲੈਂਦੇ ਹਾਂ। ਮੋਹਿਤ, ਕੀ ਕੁਝ ਜਾਣਕਾਰੀ ਹੈਗੀ ਹੈ? ਹੁਣ ਤੱਕ VOTING percentage ਕਾਫੀ ਜ਼ਿਆਦਾ ਵੱਧ ਚੁੱਕਾ ਹੈ ਤੇ ਗੱਲ ਕਰੀਏ ਬਰਨਾਲਾ ਸੀਟ ਦੀ ਤਾਂ ਉੱਥੋਂ ਦੇ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਤੇ ਲੋਕ ਭਰੋਸਾ ਕਰਨਗੇ ਕਿਉਂਕਿ ਅਸੀਂ ਕੰਮ ਕੀਤਾ ਹੈ ਪਿਛਲੇ ਦਸ ਸਾਲਾਂ ਦੇ ਵਿੱਚ।
ਦੇਖੋ, ਉਹ ਤਾਂ ਉਮੀਦਵਾਰ ਨੇ ਤੇ ਆਪਣੀ ਉਮੀਦ ਪੂਰੀ ਰੱਖਣਗੇ, ਪਰ ਜ਼ਮੀਨੀ ਹਕੀਕਤ ਕੀ ਹੈ, ਕਿੰਨੀ ਵੋਟਾਂ ਪੈ ਰਹੀਆਂ ਨੇ, ਕੀ ਅਪਡੇਟ ਨੇ, ਸਾਰੀ ਅਪਡੇਟ ਅਸੀਂ ਤੁਹਾਨੂੰ ਆਪਣੇ ਨਿਊਜ਼ ਰੂਮ ਤੋਂ ਦਿੰਨੇ ਆ।
ਜੀ
ਤਾਂ ਸਭ ਤੋਂ ਪਹਿਲਾਂ ਲਕਸ਼ੇ ਕੋਲ ਚੱਲਦੇ ਹਾਂ। ਲਕਸ਼ੇ, ਸਵੇਰ ਤੋਂ ਤੁਸੀਂ ਲੱਗੇ ਹੋਏ ਹੋ, ਕਿੰਨੀ ਇਸ ਵੇਲੇ ਕੀ ਸਥਿਤੀ ਹੈ?
ਤਾਂ ਹੁਣ ਇਹ ਸਭ ਤੋਂ ਵੱਡੀ ਅਪਡੇਟ ਆ ਰਹੀ ਹੈ ਕਿ ਦੋ ਵਜੇ ਤੱਕ ਦੇ ਜਿਹੜੇ ਅੰਕੜੇ ਆ ਉਹ ਸਾਹਮਣੇ ਆਏ ਆ। ਗਿੱਦੜਬਾਹਾ ਦੇ ਵਿੱਚ ਪਚਵੰਜਾ ਦਸ਼ਮਲਵ ਛਪੰਜਾ ਫੀਸਦੀ ਵੋਟਾਂ ਪੈ ਚੁੱਕੀਆਂ ਨੇ। ਸਭ ਤੋਂ ਵੱਧ ਜਿਹੜਾ ਗਿੱਦੜਬਾਹਾ ਦੇ ਵਿੱਚ ਵੋਟਾਂ ਪਈਆਂ ਨੇ। ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਪੰਤਾਲੀ ਦਸ਼ਮਲਵ ਚਾਰ ਫੀਸਦੀ ਜਿਹੜੀਆਂ ਵੋਟਾਂ ਨੇ ਉਹ ਪੈ ਚੁੱਕੀਆਂ ਨੇ। ਤਾਂ ਲਗਾਤਾਰ ਜੇ ਹੇਠਾਂ ਜਾਂਦੇ ਰਵਾਂਗੇ, ਬਰਨਾਲਾ ਵਾਲੇ ਪਾਸੇ ਜਾਵਾਂਗੇ ਤਾਂ ਬਰਨਾਲਾ ਦੇ ਵਿੱਚ ਪੈਂਤੀ ਦਸ਼ਮਲਵ ਇੱਕ ਫੀਸਦੀ ਜਿਹੜੀ ਵੋਟਾਂ ਪਈਆਂ ਨੇ ਤੇ ਚੱਬੇਵਾਲ ਦੇ ਵਿੱਚ ਤੀਹ ਦਸ਼ਮਲਵ ਪਚਾਨਵੇਂ। ਜੇ ਚਾਰੇ ਸੀਟਾਂ ਦਾ ਕੁੱਲ ਮਿਲਾ ਕੇ ਅੰਕੜਾ ਦੱਸੀਏ ਤਾਂ ਚਾਲੀ ਦਸ਼ਮਲਵ ਛਿਆਲੀ ਫੀਸਦੀ ਵੋਟਾਂ ਪੈ ਚੁੱਕੀਆਂ ਨੇ। ਸਭ ਤੋਂ ਜ਼ਿਆਦਾ ਜਿਹੜੀ ਗਿੱਦੜਬਾਹਾ ਦੇ ਵਿੱਚ ਵੋਟਾਂ ਪਈਆਂ ਨੇ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇੱਕ ਥਾਂ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜਾ ਮਾਹੌਲ ਖਰਾਬ ਹੋਇਆ ਸੀ ਉਹ ਤੜਕਸਾਰ ਮਾਹੌਲ ਖਰਾਬ ਹੋਇਆ ਸੀ। ਬਾਕੀ ਚਾਰੇ ਸੀਟਾਂ ਦੀ ਗੱਲ ਕਰੀਏ ਤਾਂ ਮਾਹੌਲ ਸ਼ਾਂਤ ਹੈ।
ਸ਼ਾਂਤ। ਸਿਮਰਨ ਸਾਡੇ ਨਾਲ ਨੇ। ਸਿਮਰਨ, ਜਿਹੜੀ ਤਸਵੀਰ ਹੈਗੀ ਹੈ, ਸਾਰਾ ਚੋਣ ਜਿਹੜਾ ਹੈ ਉਹ ਆਰਾਮ ਨਾਲ ਚੱਲ ਰਿਹਾ।
ਬਿਲਕੁਲ ਆਰਾਮ ਦੇ ਨਾਲ ਚੱਲ ਰਿਹਾ। ਜਿਸ ਤਰੀਕੇ ਦੇ ਨਾਲ ਲਕਸ਼ੇ ਨੇ ਦੱਸਿਆ ਕਿ ਡੇਰਾ ਬਾਬਾ ਨਾਨਕ ਤੇ ਥੋੜੀ ਝੜਪ ਦੀ ਖਬਰ ਸਾਹਮਣੇ ਆਈ ਸੀਗੀ ਔਰ ਉਸ ਅਸੀਂ ਆਪਣੇ ਚੈਨਲ ਤੇ ਦਿਖਾਇਆ ਵੀ ਜਿਸ ਤਰੀਕੇ ਦੇ ਨਾਲ ਜਿਹੜੇ ਉੱਥੇ ਲੋਕ ਮੌਜੂਦ ਸੀਗੇ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਸ ਵੇਲੇ ਇਹ ਝੜਪ ਹੋ ਰਹੀ ਸੀ, ਸੁਖੀ ਰੰਧਾਵਾ ਉੱਥੇ ਮੌਜੂਦ ਸੀਗੇ। ਬਜਾਏ ਕਿ ਉਹ ਆਪਣੇ ਸਮਰਥਕਾਂ ਨੂੰ ਕਹਿੰਦੇ ਕਿ ਤੁਸੀਂ ਸ਼ਾਂਤ ਹੋ ਜਾਓ ਤੇ ਸ਼ਾਂਤੀਪੂਰਵਕ ਵੋਟਾਂ ਪਾ ਲੈਣ ਦਿਓ, ਉਹ ਉੱਥੇ ਬੈਠੇ ਰਹੇ, ਉਹਨਾਂ ਨੇ ਕੁਝ ਨਹੀਂ ਕਿਹਾ, ਜਿਸ ਦਾ ਵੀਡੀਓ ਜਿਹੜਾ ਉਹ ਲੋਕਾਂ ਨੇ ਤੇ ਕੁਝ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਵਾਇਰਲ ਕੀਤਾ ਸੀਗਾ ਤੇ ਉਹ ਹੁਣ ਪੁਲਿਸ ਪਾਰਟੀ ਨੇ ਮਾਮਲਾ ਸੁਲਝਾ ਦਿੱਤਾ ਤੇ ਦੁਬਾਰਾ ਸੁਚਾਰੂ ਤਰੀਕੇ ਦੇ ਨਾਲ VOTING ਜਿਹੜੀ ਹੈ ਉਹ ਪੈ ਰਹੀ ਹੈ। ਗੱਲ ਕਰੀਏ ਗਿੱਦੜਬਾਹਾ ਦੀ, ਗਿੱਦੜਬਾਹਾ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਵੋਟਾਂ ਪੈ ਰਹੀਆਂ ਤੇ ਇੱਕ ਤਸਵੀਰ, ਬੜੀ ਪਿਆਰੀ ਤਸਵੀਰ ਸਾਹਮਣੇ ਆਈ ਹੈ ਜਿੱਥੇ ਅੰਮ੍ਰਿਤਾ ਵੜਿੰਗ ਅਤੇ ਡਿੰਪੀ ਢਿੱਲੋਂ ਇੱਕ ਦੂਸਰੇ ਨੂੰ ਆਮੋ ਸਾਹਮਣੇ ਗੁਰਦੁਆਰੇ 'ਚ ਮਿਲੇ ਨੇ ਤੇ ਹੱਥ ਜੋੜ ਕੇ ਫਤਿਹ ਵੀ ਬੁਲਾਈ ਹੈ ਤੇ ਇਦਾਂ ਦਾ ਮਿਲਿਆ ਜੁਲਿਆ ਮਾਹੌਲ ਹੈ। ਕੁੱਲ ਕੁੱਲ ਮਿਲਾ ਕੇ ਸ਼ਾਂਤੀਪੂਰਵਕ VOTING ਜਿਹੜੀ ਹੈ ਚਾਰੇ ਸੀਟਾਂ ਤੇ ਹੋ ਰਹੀ ਹੈ।
ਗੁਰਜੀਤ, ਹਲੇ ਤੱਕ ਰਿਪੋਰਟ, ਕਿਉਂਕਿ ਸਾਰੀ ਵੀਆਈਪੀ ਕਹਿ ਸਕਦੇ ਹਾਂ ਕਿ ਚਾਰੋਂ ਸੀਟਾਂ ਤੇ ਜਿਹੜੇ ਨੇ ਆਪਣੇ ਆਪਣੇ ਵੀਆਈਪੀ ਕੈਂਡੀਡੇਟ ਨੇ, ਕਿਉਂਕਿ ਸਾਰੇ ਹੀ ਜਿਹੜੇ ਨੇ ਸਾਂਸਦ ਬਣ ਗਏ ਤੇ ਉਸ ਤੋਂ ਬਾਅਦ ਸੀਟਾਂ ਖਾਲੀ ਖਾਲੀਆਂ ਹੋਈਆਂ ਸੀ।
ਹਾਂਜੀ ਹਾਂਜੀ ਜਿਸ ਤਰ੍ਹਾਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਜੋ ਵੀ ਵਿਧਾਇਕ ਜਿੱਤੇ ਸੀਗੇ, ਉਹਨਾਂ ਦੇ ਜਿੱਤਣ ਤੋਂ ਬਾਅਦ ਇਹ ਚਾਰੇ ਸੀਟਾਂ ਖਾਲੀ ਹੋਈਆਂ ਸੀਗੀਆਂ। ਜਿੱਥੇ ਅੱਜ ਕੀ VOTING ਜਾਰੀ ਹੈ, ਉੱਥੇ ਹੀ ਅੱਜ ਫਿਲਹਾਲ ਤਾਂ VOTING ਸਹੀ ਤਰੀਕੇ ਨਾਲ ਜਾਰੀ ਹੈ, ਮਗਰ ਇੱਕ ਜਗ੍ਹਾ ਜਿਵੇਂ ਡੇਰਾ ਬਾਬਾ ਨਾਨਕ ਤੋਂ ਹੀ ਸਿਰਫ ਝੜਪ ਦੀਆਂ ਖਬਰਾਂ ਆਈਆਂ ਸੀਗੀਆਂ।
ਜੀ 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 ਲਕਸ਼ੇ, ਸਭ ਤੋਂ ਵੱਡੀ ਖਬਰ ਹੈ ਕਿ ਚਾਰੋਂ ਸਾਂਸਦ ਬਣ ਗਏ।
ਹਾਂਜੀ।
ਟੈਕਨੀਕਲੀ ਦੇਖਿਆ ਜਾਏ ਤਾਂ ਤਿੰਨ ਇੱਕ ਦਾ ਰੇਸ਼ੋ ਹੈ, ਕਿਉਂਕਿ ਤਿੰਨ ਸੀਟਾਂ ਜਿਹੜੀਆਂ ਸੀਗੇ ਉਹ ਕਾਂਗਰਸ ਕੋਲ ਸੀਗੀਆਂ, ਪਰ ਹੁਣ ਰਾਜਕੁਮਾਰ ਚੱਬੇਵਾਲ ਕਿਉਂਕਿ ਆਮ ਆਦਮੀ ਪਾਰਟੀ ਦੇ ਨੇ, ਸਾਂਸਦ ਨੇ, ਤੇ ਹੁਣ ਦੋ ਦੋ ਹੋਣ ਦੀ ਤਸਵੀਰ ਨਜ਼ਰ ਆ ਰਹੀ ਹੈ। ਕਿਵੇਂ ਦੇਖਦੇ?
ਐਦਾਂ ਲੱਗਦਾ ਹੈ ਕਿ ਜੇ ਚੱਬੇਵਾਲ ਦੀ ਗੱਲ ਕਰੀਏ ਤਾਂ ਚੱਬੇਵਾਲ ਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਬੇਟੇ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ, ਐਮਬੀਬੀਐਸ ਇਸ਼ਾਂਕ ਚੱਬੇਵਾਲ ਨੂੰ ਉਤਾਰਿਆ।
ਇਸ਼ਾਨ ਚੱਬੇਵਾਲ।
ਇਸ਼ਾਂਕ ਚੱਬੇਵਾਲ ਐਮਬੀਬੀਐਸ ਡਾਕਟਰ ਨੇ। ਤੇ ਜੇ ਗਿੱਦੜਬਾਹੇ ਦੀ ਗੱਲ ਕਰੀਏ, ਇਹ ਦੋ ਸੀਟਾਂ ਤੇ ਸਭ ਤੋਂ ਜ਼ਿਆਦਾ ਨਜ਼ਰ ਹੈ, ਕਿਉਂਕਿ ਦੋਨੇ ਸੀਟਾਂ ਤੇ ਕਾਫੀ ਵੱਡੇ ਜਿਹੜੇ ਚਿਹਰੇ ਸੀਗੇ। ਇੱਕ ਚੱਬੇਵਾਲ ਦੀ ਗੱਲ ਕਰੀਏ ਤਾਂ ਚੱਬੇਵਾਲ ਆਪਣੇ ਆਪ ਦੇ ਵਿੱਚ ਕਾਫੀ ਵੱਡੇ ਚਿਹਰੇ ਸੀ, ਹੁਣ ਐਮਪੀ ਬਣ ਗਏ ਨੇ। ਤੇ ਦੂਜੇ ਪਾਸੇ ਰਾਜਾ ਵੜਿੰਗ, ਰਾਜਾ ਵੜਿੰਗ ਨੂੰ ਲੁਧਿਆਣਾ ਦੇ ਵਿੱਚ ਜਿਹੜੀ ਕਿ ਸੌਂਪੀ ਗਈ ਸੀ ਜ਼ਿੰਮੇਵਾਰੀ, ਤਾਂ ਉਹਨਾਂ ਨੇ ਆਪਣਾ ਬਖੂਬੀ ਕੰਮ ਨਿਭਾ ਕੇ ਐਮਪੀ ਜਿਹੜੇ ਨੇ ਉਹ ਲੁਧਿਆਣਾ ਤੋਂ ਬਣੇ। ਤੇ ਪਰ ਜੇ ਗੱਲ ਕਰੀਏ ਦੋਨਾਂ ਸੀਟਾਂ ਦੀ, ਤੇ ਦੋਨਾਂ ਸੀਟਾਂ ਦੇ ਵਿੱਚ ਤਗੜੇ ਤਗੜੇ ਜਿਹੜੇ ਨਾਮ ਆ ਹਰੇਕ ਪਾਰਟੀ ਨੇ ਉਤਾਰੇ ਆ। ਜੇ ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਦੇ ਵੱਲੋਂ ਵੀ ਮਨਪ੍ਰੀਤ ਬਾਦਲ ਨੂੰ ਉਤਾਰਿਆ ਗਿਆ ਗਿੱਦੜਬਾਹਾ ਤੋਂ। ਤੇ ਦੇਖਣਾ ਇਹ ਹੋਵੇਗਾ ਕਿ ਇਹਨਾਂ ਦੋਨਾਂ ਸੀਟਾਂ ਦੇ ਵਿੱਚ, ਹਾਲਾਂਕਿ ਇਹਨਾਂ ਦੋਨਾਂ ਸੀਟਾਂ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਲੋਕ ਨੇ ਉਹ ਵੋਟਾਂ ਪਾ ਰਹੇ ਨੇ। ਤੇ ਜੇ ਕੰਪੈਰੀਜ਼ਨ ਦੀ ਗੱਲ ਕਰੀਏ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਚੱਬੇਵਾਲ ਸੀਟ ਹੈ ਹੁਸ਼ਿਆਰਪੁਰ ਦੀ, ਤੇ ਉਸ ਦੇ ਵਿੱਚ ਕੰਪੈਰੀਜ਼ਨ ਕਰੀਏ ਤਾਂ ਕਾਫੀ ਘੱਟ ਵੋਟਾਂ ਪੈ ਰਹੀਆਂ ਨੇ। ਤੇ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਚੜ੍ਹ ਕੇ ਘਰੋਂ ਨਿਕਲੋ ਤੇ ਵੋਟਾਂ ਪਾਓ, ਆਪਣੇ ਹੱਕ ਦਾ ਇਸਤੇਮਾਲ ਕਰੋ।
ਵੱਧ ਤੋਂ ਵੱਧ ਵੋਟ ਜਿਹੜੀ ਹੈ ਉਹ ਤੁਹਾਡਾ ਅਧਿਕਾਰ ਹੈ, ਉਹ ਪਾਓ। ਤੇ ਕਿਉਂਕਿ ਇਹ ਮੌਕਾ ਜਦ ਬਾਰ-ਬਾਰ ਨਹੀਂ ਆਉਂਦਾ, ਪੰਜ ਸਾਲ 'ਚ ਇੱਕ ਵਾਰੀ ਆਉਂਦਾ, ਪਰ ਇਸ ਵਾਰੀ ਜਿਹੜਾ ਹੈ ਦੋ ਹਜ਼ਾਰ ਬਾਈ ਦੇ ਬਾਅਦ ਫਿਰ ਦੁਬਾਰਾ ਮੌਕਾ ਮਿਲਿਆ। ਇਸ ਕਰਕੇ ਪੁਸ਼ਪਾ, ਜਿਹੜਾ ਹੈ ਜਿੰਨੇ ਵੀ ਲੋਕ ਨੇ ਉਹਨਾਂ ਤੋਂ ਅਪੀਲ ਕਰਦੇ ਹਾਂ ਅਸੀਂ ਕਿ ਜੇ ਤੁਸੀਂ ਇਹਨਾਂ ਚਾਰ ਸੀਟਾਂ ਤੇ ਜਿਹੜੇ ਜੇ ਵੋਟਰ ਹੋ ਤਾਂ ਆਪਣੀ ਵੋਟ ਦਾ ਪ੍ਰਯੋਗ ਜਿਹੜਾ ਹੈ ਉਹ ਜ਼ਰੂਰ ਕਰੋ, ਵੋਟ ਦਾ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਜਦੋਂ ਤੁਸੀਂ ਦੇਖੋ ਇਸ ਸਾਰੇ ਜਿਹੜਾ ਨਿਊਜ਼ ਰੂਮ ਹੈ ਉਹ ਕੋਸ਼ਿਸ਼ ਇਹੀ ਕਰ ਰਿਹਾ ਕਿ ਇੱਕ ਇੱਕ ਖਬਰ ਤੁਹਾਡੇ ਤੱਕ ਪਹੁੰਚਾਈ ਜਾਏ।
ਜੀ
ਇਸ ਵੇਲੇ ਅਜੀਤ ਵੀ ਸਾਡੇ, ਅਜੀਤ, ਇਸ ਵੇਲੇ ਸਭ ਤੋਂ ਵੱਡੀ ਖਬਰ ਹੈ ਕਿ ਜਿਹੜਾ ਮੁਕਾਬਲਾ ਹੈ ਕਾਫੀ ਟਫ ਬਣਿਆ ਹੋਇਆ ਹੈ, ਗਿੱਦੜਬਾਹਾ 'ਚ VOTING ਪਰਸੈਂਟੇਜ ਬਹੁਤ ਜ਼ਿਆਦਾ ਹੈ।
ਹਾਂਜੀ ਸਰ, ਲੱਗ ਰਿਹਾ ਜਿਸ ਹਿਸਾਬ ਨਾਲ ਗਿੱਦੜਬਾਹਾ 'ਚ VOTING ਹੋ ਰਹੀ ਹੈ ਤਾਂ ਮ- ਮੁਕਾਬਲਾ ਜੋ ਫਸਵਾ ਹੀ ਰਹੇਗਾ ਇਸ ਹਿਸਾਬ ਨਾਲ।
ਮੁਕਾਬਲਾ ਫਸਵਾ ਰਹੇਗਾ, ਕਿਉਂਕਿ ਉੱਥੇ ਅੰਮ੍ਰਿਤਾ ਵੜਿੰਗ ਜਿਹੜੀ ਸਾਂਸਦ ਨੇ ਲੁਧਿਆਣਾ ਤੋਂ, ਰਾਜਾ ਵੜਿੰਗ ਮੰਤਰੀ ਰਹੇ ਨੇ ਪੰਜਾਬ ਸਰਕਾਰ 'ਚ, ਉਹਨਾਂ ਦੀ ਵਾਈਫ ਜਿਹੜੀ ਹੈ ਉਹ ਉੱਥੇ ਸਟੈਂਡ ਕਰ ਰਹੇ, ਚੋਣ ਲੜ ਰਹੇ ਨੇ, ਤੇ ਦੂਜੀ ਤਰਫ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵੀ ਪੂਰੀ ਤਾਕਤ ਲਾ ਕੇ ਸਾਰੀ ਸੀਟਾਂ ਤੇ ਜਿਹੜੀ ਹੈ ਉਹ ਖੜੀ ਹੈ।
ਜੀ
ਜੀ।
ਠੀਕ ਹੈ ਮੋਹਿਤ, ਸਾਡੇ ਨਾਲ ਅਨਮੋਲ ਗੁਲਾਟੀ ਜੁੜੇ ਹੋਏ ਨੇ ਬਰਨਾਲਾ ਤੋਂ, ਉਹਨਾਂ ਤੋਂ ਵੀ ਜਾਣਕਾਰੀ ਲੈ ਲੈਂਦੇ ਆ। ਤੁਸੀਂ ਗਿੱਦੜਬਾਹਾ ਦੀ ਇੱਕ ਇੱਕ ਡਿਟੇਲ ਦੱਸੀ ਸਾਨੂੰ, ਬਰਨਾਲਾ ਤੋਂ ਸਾਡੇ ਨਾਲ ਅਨਮੋਲ ਗੁਲਾਟੀ ਜੁੜੇ ਨੇ। ਅਨਮੋਲ, ਕੀ ਕੁਝ ਜਾਣਕਾਰੀ ਹੈਗੀ, ਕਿੰਨਾ ਪਰਸੈਂਟੇਜ ਵੋਟ ਉੱਥੇ ਪੈ ਚੁੱਕਾ ਹੈ? ਤੇ ਫਿਲਹਾਲ ਬਰਨਾਲਾ ਦੀ ਜੇਕਰ ਗੱਲ ਕਰੀਏ, ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨਾਲ ਗੱਲ ਕੀਤੀ, ਉਹ ਇਹ ਉਮੀਦ ਜਤਾ ਰਹੇ ਨੇ ਕਿ ਲੋਕੀ ਸਿਰਫ ਆਮ ਆਦਮੀ ਪਾਰਟੀ ਤੇ ਹੀ ਭਰੋਸਾ ਜਤਾਣਗੇ। ਕੀ ਲੱਗ ਰਿਹਾ, ਕੀ ਮਾਹੌਲ ਹੈ?
ਜੀ ਬਿਲਕੁਲ, ਦੇਖੋ ਜੇਕਰ ਗੱਲ ਕੀਤੀ ਜਾਵੇ ਕੈਂਡੀਡੇਟਸ ਦੀ ਤਾਂ ਕੈਂਡੀਡੇਟ ਜ਼ਰੂਰ ਆਪਣੀ ਆਪਣੀ ਜੋ ਕਿ ਦਾਵਾ ਪੇਸ਼ ਕਰ ਰਹੇ ਨੇ, ਦਾਵਾ ਠੋਕ ਰਹੇ ਨੇ ਜਿੱਤ ਦਾ, ਲੇਕਿਨ ਜੋ ਅਸਲੀ ਜੋ ਕਿਹਾ ਜਾ ਸਕਦਾ ਹੈ ਕਿ ਜੋ ਅਸਲੀ ਫੈਸਲਾ ਹੈ ਉਹ ਜਨਤਾ ਦੇ ਹੱਥ ਦੇ ਵਿੱਚ ਹੈ।
ਜੀ
ਅੱਜ ਮੌਕਾ ਮਿਲਿਆ ਜਨਤਾ ਨੂੰ ਆਪਣਾ ਐਮਐਲਏ ਨੂੰ ਦੁਬਾਰਾ ਚੁਣਨ ਦਾ। ਚਾਰ ਪੰਜਾਬ ਦੇ ਵਿੱਚ ਵਿਧਾਨ ਸਭਾ ਸੀਟਾਂ ਨੇ ਜਿੱਥੇ ਕਿ ਖਾਸ ਤੌਰ ਤੇ ਇਹ elections ਜੋ ਕਿ ਅੱਜ ਲੜੀ ਜਾ ਰਹੀਆਂ ਨੇ, ਤੇ ਅੱਜ ਇਨ ਸੀਟਾਂ ਦੇ ਉੱਪਰ ਜੋ ਕਿ election ਹੈ, ਕਿਉਂਕਿ ਸਵੇਰੇ ਜਦੋਂ VOTING ਸ਼ੁਰੂ ਹੋਈ ਸੀਗੀ ਉਦੋਂ ਤੋਂ ਲੈ ਕੇ ਹੁਣ ਤੱਕ ਜੋ ਕੀ ਹੈ ਕਾਫੀ VOTING ਜੋ ਕਿ ਹੋਈ। ਸਭ ਤੋਂ ਵੱਧ VOTING ਜੋ ਕੀ ਹੈ ਉਹ ਗਿੱਦੜਬਾਹਾ ਦੇ ਵਿੱਚ ਹੋਈ ਹੈ। ਬਰਨਾਲਾ ਦੇ ਵਿੱਚ ਵੀ ਲੋਕਾਂ ਦੇ ਵਿੱਚ ਕਾਫੀ ਜੋਸ਼ ਜੋ ਕਿ ਨਜ਼ਰ ਆ ਰਿਹਾ ਸੀਗਾ। ਹਾਲਾਂਕਿ ਇਹ ਜਿਹੜਾ ਸਮਾਂ ਹੈ, ਇਸ ਸਮੇਂ ਜੋ ਕੀ ਹੈ ਤਿੰਨ ਵਜੇ ਦੇ ਕਰੀਬ ਜੋ ਕੀ ਹੈ ਥੋੜੀ VOTING ਜੋ ਕੀ ਹੈ ਕਿਤੇ ਨਾ ਕਿਤੇ ਠੰਡੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਿਹੜੇ ਇੱਥੇ ਖਾਸ ਤੌਰ ਤੇ ਪੋਲਿੰਗ ਜਿਹੜੇ ਬੂਥਸ ਲੱਗੇ ਹੋਏ ਨੇ ਇੱਥੇ ਜੋ ਕੀ ਹੈ ਤਮਾਮ ਪਾਰਟੀਆਂ ਦੇ, ਅਲੱਗ-ਅਲੱਗ ਪਾਰਟੀਆਂ ਦੇ ਪੋਲਿੰਗ ਕਿਹਾ ਜਾ ਸਕਦਾ ਕਿ ਬੂਥ ਲਾਏ ਗਏ ਨੇ, ਤੇ ਜਿਹੜੇ ਵਰਕਰ ਨੇ ਪਾਰਟੀ ਦੇ ਉਹ ਇੱਥੇ ਮੌਜੂਦ ਨੇ।
ਜੀ
ਲਗਾਤਾਰ ਪਾਰਟੀ ਵਰਕਰ ਵੀ ਇੱਥੇ ਪਹੁੰਚ ਰਹੇ ਨੇ, ਲਗਾਤਾਰ ਜੋ ਕੀ ਹੈ ਵੋਟਰਸ ਵੀ ਇੱਥੇ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜੋ ਕੀ ਹੈ ਵੱਖ-ਵੱਖ ਪਾਰਟੀਆਂ ਦੇ ਬੂਥ ਇੱਥੇ ਨਜ਼ਰ ਆ ਰਹੇ, ਕਿਉਂਕਿ ਉਤਸ਼ਾਹ ਜੋ ਕੀ ਹੈ ਲੋਕਾਂ ਦੇ ਵਿੱਚ ਘਟਦਾ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਤਿੰਨ ਵਜੇ ਦਾ ਸਮਾਂ ਹੈ ਤਾਂ ਜ਼ਰੂਰ ਦੇਖੋ ਇੱਕ ਤੋਂ ਡੇਢ ਵਜੇ ਤੋਂ ਬਾਅਦ ਤਿੰਨ ਤੋਂ ਚਾਰ ਵਜੇ ਤੱਕ ਜਿਹੜਾ ਇੱਕ ਸਮਾਂ ਹੈ ਉਹ ਇਹੋ ਜਿਹਾ ਸਮਾਂ ਹੈ ਜਦੋਂ ਕਿ VOTING ਜੁੜ ਕੇ ਥੋੜੀ ਘਟ ਜਾਂਦੀ ਹੈ।
ਜੀ ਹੂੰ
ਉਸ ਤੋਂ ਬਾਅਦ ਹੁਣ ਚਾਰ ਵਜੇ ਤੋਂ ਬਾਅਦ ਜੋ ਕੀ ਹੈ ਉਹ VOTING ਮੁੜ ਤੋਂ ਜੋ ਕੀ ਹੈ ਉਹ ਸ਼ੁਰੂ ਹੋਣ ਦੀ ਤਿਆਰੀ ਜੋ ਕੀ ਹੈ ਨਜ਼ਰ ਆ ਰਹੀ ਹੈ। ਉਮੀਦ ਜਤਾਈ ਜਾ ਰਹੀ ਹੈ ਕਿ ਚਾਰ ਵਜੇ ਤੋਂ ਬਾਅਦ ਫਿਰ ਤੋਂ VOTING ਜੋ ਕੀ ਹੈ ਉਹ ਸ਼ੁਰੂ ਹੋ ਸਕਦੀ ਹੈ।
ਜੀ
ਜਿਹੜੇ ਲੋਕ ਆਣੇ ਆ, ਲੋਕ ਜਿਹੜੇ ਕੀ ਆ ਉਹ ਆਪਣੇ ਘਰੋਂ ਨਿਕਲਣਾ ਸ਼ੁਰੂ ਕਰ ਸਕਦੇ ਨੇ।
ਹੂੰ
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਬਰਨਾਲਾ ਹਲਕੇ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਪਰਚੀਆਂ ਜੋ ਕੀ ਇੱਥੇ ਜਿਹੜੀ ਪੋਲਿੰਗ ਦੀ ਉਹ ਦਿੱਤੀ ਜਾ ਰਹੀਆਂ ਨੇ। ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਆਪਣਾ ਰਾਈਟ ਟੂ ਵੋਟ ਦਾ ਇਸਤੇਮਾਲ ਜੋ ਕੀ ਹੈ ਉਹ ਲੋਕੀ ਕਰਨ ਲਈ ਇੱਥੇ ਤਮਾਮ ਪਹੁੰਚ ਰਹੇ ਨੇ। ਵੱਖ-ਵੱਖ ਪਾਰਟੀਆਂ ਦੇ ਵਰਕਰਸ ਵੀ ਮੌਜੂਦ ਨੇ, ਤਾਂ ਆਮ ਜਿਹੜਾ ਵੋਟਰ ਹੈ ਉਸ ਦੇ ਵਿੱਚ ਖਾਸਾ ਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਬਰਨਾਲਾ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਆંકੜਾ ਸਾਹਮਣੇ ਆਇਆ ਹੈ, ਡੇਢ ਵਜੇ ਤੱਕ ਬਰਨਾਲਾ ਦੇ ਵਿੱਚ ਅਠਾਈ ਦਸ਼ਮਲਵ ਇੱਕ ਪ੍ਰਤੀਸ਼ਤ VOTING ਜੋ ਕੀ ਹੈ ਹੋ ਚੁੱਕੀ ਹੈ। ਅਕਸਰ ਜੇਕਰ ਗੱਲ ਕੀਤੀ ਜਾਵੇ ਤਾਂ ਬਾਈਪੋਲਸ ਦੇ ਵਿੱਚ VOTING ਘੱਟ ਦੇਖਣ ਨੂੰ ਮਿਲਦੀ ਹੈ, ਲੇਕਿਨ ਇਸ ਵਾਰੀ ਲੋਕਾਂ ਦੇ ਵਿੱਚ ਖਾਸਾ ਜੋਸ਼ ਜੋ ਕੀ ਹੈ ਉਹ ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਜਾਗਰੂਕਤਾ ਹੈ।
ਜੀ।
ਅਸੀਂ ਵੀ ਜ਼ਰੂਰ ਆਪਣੇ ਵਿਊਅਰਸ ਨੂੰ ਅਪੀਲ ਕਰਾਂਗੇ, ਇਨ ਚਾਰ ਵਿਧਾਨ ਸਭਾ ਸੀਟਾਂ ਤੇ ਜਿਹੜੇ ਸਾਡੇ ਦਰਸ਼ਕ ਇਸ ਵਕਤ ਸਾਨੂੰ ਦੇਖ ਰਹੇ ਨੇ, ਸਾਨੂੰ ਸੁਣ ਰਹੇ ਨੇ, ਤਾਂ ਜ਼ਰੂਰ ਆਪਣੇ ਰਾਈਟ ਟੂ ਵੋਟ ਦਾ ਇਸਤੇਮਾਲ ਕਰਨ। ਦੇਖੋ, ਜਦੋਂ ਇਹ ਸਮਾਂ ਲੰਘ ਜਾਂਦਾ, ਉਸ ਤੋਂ ਬਾਅਦ ਕਿਸੇ ਵੀ ਤਰੀਕੇ ਨਾਲ ਕਿਸੇ ਸਰਕਾਰ ਨੂੰ ਨਿੰਦ ਕੇ ਕੋਈ ਫਾਇਦਾ ਨਹੀਂ ਹੁੰਦਾ, ਬਲਕਿ ਅੱਜ ਜਦੋਂ ਮੌਕਾ ਹੈ ਤਾਂ ਆਪਣੀ ਤਾਕਤ ਦਾ ਇਸਤੇਮਾਲ ਕੀਤਾ ਜਾਵੇ। ਹਰ ਸ਼ਖਸ ਦੀ ਤਾਕਤ ਹੈ। ਲੋਕਾਂ ਨਾਲ ਗੱਲਬਾਤ ਕਰਦੇ ਦੇਖੋ, ਕਿਉਂਕਿ ਇੱਕ ਵੋਟ ਦੀ ਕੀ ਅਹਿਮੀਅਤ ਹੈ ਲੋਕ ਜ਼ਰੂਰ ਇੱਥੇ ਦੱਸਣਗੇ। ਬਾਬਾ ਜੀ, ਕਿਆ ਨਾਮ ਹੈ ਆਪਣਾ ਜੀ, ਕਿੱਥੋਂ ਜੀ?
ਮੇਰਾ ਨਾਮ ਨਿਰਮਲ ਸਿੰਘ ਖਾਲਸਾ ਜੀ।
ਨਿਰਮਲ ਜੀ, ਇੱਕ ਗੱਲ ਦੱਸੋ, ਆਪਾਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦੇ, ਵੋਟ ਦੀ ਗੱਲ ਕਰਾਂਗੇ। ਵੋਟ ਕਿੰਨਾ ਕੁ ਜ਼ਰੂਰੀ ਹੁੰਦਾ ਹੈ, ਆਪਣੇ ਤਾਕਤ ਨੂੰ ਯੂਜ਼ ਕਰਨਾ ਕਿੰਨਾ ਕੁ ਜ਼ਰੂਰੀ ਹੈ?
ਵੋਟ ਤਾਂ ਜੀ ਇੰਨੀ ਜ਼ਰੂਰੀ ਹੈ ਕਿ ਜਿਹੜੀ ਵੋਟ ਨਹੀਂ ਪਾਉਣੀ, ਜਿਹੜਾ ਨਹੀਂ ਪਾਉਂਦਾ ਉਹ ਮਰਿਆ ਬੰਦਾ ਨਹੀਂ ਪਾਉਂਦਾ, ਮਰੇ ਬੰਦੇ ਦੀ ਵੋਟ ਕੱਟੀ ਜਾਂਦੀ ਹੈ।
ਜੀ ਬਿਲਕੁਲ ਬਿਲਕੁਲ
ਬਾਕੀ ਹਰੇਕ ਨੂੰ ਅਧਿਕਾਰ ਹੈ, ਜਿਹੜਾ ਜਿਉਂਦਾ ਬੰਦਾ ਨਾ ਅਠਾਰਾਂ ਸਾਲ ਤੋਂ ਉੱਪਰ ਹੈ।
ਬਿਲਕੁਲ। ਅੱਛਾ, ਵੈਸੇ ਅਕਸਰ ਅਸੀਂ ਦੇਖਦੇ ਹਾਂ ਲੋਕ ਨਾ ਨਖੇਦੀ ਕਰ ਦਿੰਦੇ ਆ ਕਿ ਜੀ ਇਹ ਬੰਦਾ ਇਹ ਕੰਮ ਨਹੀਂ ਕਰਦਾ, ਇਹ ਨਹੀਂ ਕਰਦਾ, ਲੇਕਿਨ ਵੋਟ ਵਾਲੇ ਦਿਨ ਉਹਨਾਂ ਨੂੰ ਲੱਗਦਾ ਕਿ ਛੁੱਟੀ ਹੈ, ਆਰਾਮ ਕਰ ਲਓ, ਘਰ ਦੇ ਹੋਰ ਕੰਮ ਕਰ ਲਓ, ਇਸ ਚੀਜ਼ ਨੂੰ ਅਹਿਮੀਅਤ ਨਹੀਂ ਦਿੱਤੀ ਜਾਂਦੀ।
ਹਾਂਜੀ ਹਾਂਜੀ ਨਹੀਂ ਜੀ ਨਹੀਂ, ਇਹਨੂੰ ਸਭ ਤੋਂ ਜ਼ਰੂਰੀ ਅਹਿਮੀਅਤ। ਸਾਡੇ ਕੋਲ ਇੱਕੋ ਹੀ ਅਧਿਕਾਰ ਆ ਵੋਟ ਦਾ, ਹੋਰ ਕੋਈ ਅਧਿਕਾਰ ਨਹੀਂ ਹੈਗਾ। ਵੋਟ ਦਾ ਸਭ ਤੋਂ ਵੱਡਾ ਅਧਿਕਾਰ ਹੈ। ਹਾਂਜੀ, ਸਭ ਤੋਂ ਵੱਡੀ ਤਾਕਤ ਹੈ ਇਹ।
ਸਭ ਤੋਂ ਵੱਡੀ ਤਾਕਤ ਵੀ ਹੈ। ਹਾਂਜੀ, ਤਾਂ ਬਿਲਕੁਲ ਦੇਖੋ, ਲੋਕਾਂ ਦੇ ਵਿੱਚ ਅਵੇਅਰਨੈਸ ਜ਼ਰੂਰ ਹੈ।
ਹਾਂਜੀ।
ਲੋਕ ਜੋ ਕੀ ਹੈ ਇੱਥੇ ਆਪਣੇ ਵੋਟਸ ਦਾ ਇਸਤੇਮਾਲ ਕਰਨ ਲਈ ਪਹੁੰਚ ਰਹੇ ਨੇ, ਆਪਣੀ ਰਾਈਟ ਟੂ ਵੋਟ ਦਾ ਇਸਤੇਮਾਲ ਕਰਕੇ ਜੋ ਕੀ ਹੈ ਆਪਣੀ ਸਰਕਾਰ, ਆਪਣਾ ਵਿਧਾਇਕ ਚੁਣਨ ਦੇ ਲਈ ਜੋ ਕਿ ਐਕਸਾਈਟਿਡ ਨਜ਼ਰ ਆ ਰਹੇ ਹੈ।
ਜੀ ਜੀ
ਤਸਵੀਰਾਂ ਦੇਖੋ, ਜਿਵੇਂ ਕਿ ਇਹ ਆਮ ਆਦਮੀ ਪਾਰਟੀ ਦਾ ਬੂਥ ਸੀਗਾ, ਇਹ ਐਦਾਂ ਹੀ ਹੋਰ ਵੀ ਤਮਾਮ ਜੋ ਕੀ ਹੈ ਪੋਲਿੰਗ ਸਟੇਸ਼ਨਸ ਇੱਥੇ ਲੱਗੇ ਹੋਏ ਨੇ, ਪੋਲਿੰਗ ਬੂਥਸ ਲੱਗੇ ਹੋਏ ਨੇ, ਜਿੱਥੇ ਕਿ ਖਾਸ ਤੌਰ ਤੇ ਤਮਾਮ ਜਿਹੜੇ ਵੋਟਰਸ ਨੇ ਉਹ ਇੱਥੇ ਪਹੁੰਚ ਕੇ ਆਪਣੀ ਵੈਰੀਫਿਕੇਸ਼ਨ, ਆਪਣੀ ਪਰਚੀ ਲੈ ਕੇ ਉਸ ਤੋਂ ਬਾਅਦ ਗਾਹਾਂ ਜੋ ਕੀ ਆ ਵੋਟ ਦੇਣ ਲਈ ਜਾਂਦੇ ਨੇ। ਦੇਖੋ, ਅੱਜ ਗੱਲ ਕੀਤੀ ਜਾਵੇ ਤਾਂ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਤੇ ਜਿਹੜੀ ਐਕਸਪੈਕਟਡ VOTING ਸੀਗੀ ਉਸ ਤੋਂ VOTING ਜੋ ਕਿ ਉੱਪਰ ਜਾ ਚੁੱਕੀ ਹੈ ਪਹਿਲਾਂ ਹੀ।
ਠੀਕ ਹੈ।
ਜਿਸ ਜਿਸ ਤਰੀਕੇ ਨਾਲ ਗਿੱਦੜਬਾਹੇ ਦੀ ਗੱਲ ਕੀਤੀ ਜਾਵੇ, ਗਿੱਦੜਬਾਹੇ ਦੇ ਵਿੱਚ ਤਮਾਮ ਜਿਹੜੇ ਕੈਂਡੀਡੇਟਸ ਨੇ ਧਨਾਢ ਨੇ ਪਹਿਲਾਂ ਹੀ। ਇੱਕ ਪਾਸੇ ਤਾਂ ਦੇਖੋ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਵਾਈਫ ਅੰਮ੍ਰਿਤਾ ਵੜਿੰਗ, ਉਸ ਤੋਂ ਉਸ ਤੋਂ ਬਾਅਦ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਡਿੰਪੀ ਢਿੱਲੋਂ, ਇਹ ਇਹੋ ਜਿਹੇ ਕੈਂਡੀਡੇਟਸ ਨੇ ਜੋ ਕਿ ਆਪਣੇ ਆਪ ਦੇ ਵਿੱਚ ਪਹਿਲਾਂ ਹੀ ਧਨਾਢ ਨੇ।
ਠੀਕ ਹੈ ਜੀ।
ਡਿੰਪੀ ਢਿੱਲੋਂ ਜੋ ਕਿ ਇੱਕ ਵੱਡੇ ਬਿਜ਼ਨਸਮੈਨ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਵੱਡਾ ਨਾਂ ਜੋ ਕੀ ਹੈ ਉਹਨਾਂ ਦਾ।
ਅਨਮੋਲ ਤੁਹਾਡੇ ਤੋਂ ਕੁਝ ਮੋਹਿਤ ਬਖਸ਼ੀ ਜਾਣਕਾਰੀ ਲੈਣਾ ਚਾਹੁੰਦੇ ਨੇ। ਮੋਹਿਤ ਬਖਸ਼ੀ, ਓਵਰ ਟੂ you. ਤੁਸੀਂ ਜਿਹੜੀ ਜਾਣਕਾਰੀ ਲੈਣਾ ਚਾਹੁੰਦੇ ਹੋ ਇੱਕ ਵਾਰ ਸਾਂਝੀ ਕਰ ਲਓ ਅਨਮੋਲ ਨਾਲ, ਉਹ ਤੁਹਾਨੂੰ ਪੂਰੀ ਜਾਣਕਾਰੀ ਸਾਂਝੀ ਕਰਨ।
ਅਨਮੋਲ, ਸਿੱਧਾ ਸਵਾਲ ਤੁਹਾਡੇ ਤੋਂ ਹੈ, ਕਿਉਂਕਿ ਤੁਸੀਂ ਲਗਾਤਾਰ ਚਾਰੋਂ ਸੀਟਾਂ ਤੇ ਜਿਹੜੇ ਆ ਬਾਰੀ-ਬਾਰੀ ਤੁਸੀਂ ਗਏ ਹੋ, ਕਿਹੋ ਜਿਹੀ ਸਥਿਤੀ ਤੁਹਾਨੂੰ ਨਜ਼ਰ ਆ ਰਹੀ ਹੈ? ਕਿਉਂਕਿ ਸਪੈਸ਼ਲੀ ਚਾਰੋਂ ਸੀਟਾਂ ਤੇ ਸਾਂਸਦਾਂ ਦੀ ਡਿਊਟੀ ਲਾਈ ਗਈ ਸੀ, ਕਿਉਂਕਿ ਸਾਰਿਆਂ ਨੇ ਉਹਨਾਂ ਦੇ ਕਰਕੇ ਸੀਟ ਖਾਲੀ ਹੋਈ। ਪਹਿਲਾਂ ਉਹਨਾਂ ਦੀ ਪਾਰਟੀਆਂ ਨੇ ਉਹਨਾਂ ਤੇ ਵਿਸ਼ਵਾਸ ਜਤਾਇਆ ਕਿ ਉਹ ਜਿਹੜੇ ਨੇ ਉਹ ਐਮਪੀ ਦੇ ਚੋਣ ਲੜਨ, ਫਿਰ ਉਹਦੇ ਬਾਅਦ ਜਦੋਂ ਉਹਦੇ ਉਹਨਾਂ ਦੀ ਸੀਟ ਖਾਲੀ ਹੋ ਗਈ ਤੇ ਉਹਨਾਂ ਦੀ ਜ਼ਿੰਮੇਵਾਰੀ ਵੀ ਲਾਈ ਹੈ, ਕਿਉਂਕਿ ਰਾਜਕੁਮਾਰ ਚੱਬੇਵਾਲ ਪਹਿਲੇ ਕਾਂਗਰਸ 'ਚ ਸੀਗੇ, ਫਿਰ ਆਮ ਆਦਮੀ ਪਾਰਟੀ 'ਚ ਆ ਗਏ, ਉੱਥੇ ਉਹਨਾਂ ਦੇ ਹੁਣ ਪੁੱਤਰ ਨੂੰ ਵੀ ਜਿਹੜੀ ਹੈ ਉਹ ਸੀਟ ਦੇ ਦਿੱਤੀ ਗਈ, ਟਿਕਟ ਦੇ ਦਿੱਤੀ ਗਈ। ਤੇ ਹੁਣ ਕਿਹੋ ਜਿਹੀ ਸਥਿਤੀ ਤੁਸੀਂ ਦੇਖਦੇ ਹੋ ਓਵਰਆਲ ਜਿਹੜੀ ਗੱਲ ਕੀਤੀ ਜਾਏ, ਕਿਉਂਕਿ VOTING percentage ਜਿਹੜੀ ਹੈ ਗਿੱਦੜਬਾਹਾ 'ਚ ਤਾਂ ਕਹਿ ਸਕਦੇ ਹਾਂ ਕਿ ਰੇਲ ਗੱਡੀ ਦੀ ਰਫ਼ਤਾਰ ਫੜੀ ਹੋਈ ਹੈ, ਬਾਕੀ ਜਗ੍ਹਾ ਤੇ ਥੋੜੀ ਥੋੜੀ ਘੱਟ ਹੈ। ਜੀ
ਅੱਜ ਬਿਲਕੁਲ ਸਰ, ਜਿਵੇਂ ਕਿ ਤੁਸੀਂ ਕਿਹਾ ਕਿ ਜੇਕਰ ਗੱਲ ਕੀਤੀ ਜਾਵੇ ਗਿੱਦੜਬਾਹਾ ਦੀ, ਗਿੱਦੜਬਾਹਾ ਤਾਂ ਦੇਖੋ ਸਭ ਤੋਂ ਜ਼ਿਆਦਾ ਆਪਣੀ ਰਫ਼ਤਾਰ ਫੜ ਕੇ ਇਸ ਵਕਤ VOTING ਕਰ ਰਿਹਾ। ਮੋਹਿਤ ਜੀ, ਜੇਕਰ ਗੱਲ ਕੀਤੀ ਜਾਵੇ ਬਾਕੀ ਹਲਕਿਆਂ ਦੀ ਤਾਂ ਉੱਥੇ ਕਿਤੇ ਨਾ ਕਿਤੇ VOTING ਥੋੜੀ ਘੱਟ ਨਜ਼ਰ ਆ ਰਹੀ ਹੈ। ਓਵਰਆਲ ਸਿਨੈਰੀਓ ਜਿਵੇਂ ਕਿ ਤੁਸੀਂ ਵੀ ਜਾਣਦੇ ਹੋ ਕਿ ਜਦੋਂ ਬਾਈ elections ਹੁੰਦੇ ਆ ਤਾਂ ਥੋੜਾ ਐਜ ਸਰਕਾਰ ਨੂੰ ਜ਼ਰੂਰ ਹੁੰਦਾ, ਲੋਕਾਂ ਨੂੰ ਇਹ ਲੱਗਦਾ ਹੈ ਕਿ ਜਿਹੜਾ ਵਿਧਾਇਕ ਹੈ ਜੇਕਰ ਉਹ ਸਰਕਾਰ ਦਾ, ਜੇ ਰੂਲਿੰਗ ਪਾਰਟੀ ਦਾ ਹੋਏਗਾ ਤਾਂ ਉਸ ਦੇ ਕਰਕੇ ਕੰਮ ਜ਼ਰੂਰ ਹੋਣਗੇ, ਜੋ ਕਿ ਦਾਅਵਾ ਜੋ ਕਿ ਸਿੱਧੇ ਤੌਰ ਤੇ ਰੂਲਿੰਗ ਪਾਰਟੀ ਵੱਲੋਂ ਵੀ ਕੀਤਾ ਜਾਂਦਾ। ਲੇਕਿਨ ਹੁਣ ਆਰ ਹਰ ਸੀਟ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਜੇਕਰ ਗੱਲ ਕੀਤੀ ਜਾਵੇ ਸਭ ਤੋਂ ਪਹਿਲਾਂ ਬਰਨਾਲੇ ਦੀ, ਬਰਨਾਲਾ ਉਹ ਗੜ੍ਹ ਹੈ ਜੋ ਕਿ ਆਮ ਆਦਮੀ ਪਾਰਟੀ ਦਾ ਬਹੁਤ ਪੁਰਾਣਾ ਗੜ੍ਹ ਹੈ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਜੋ ਕਿ ਆ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਨੂੰ ਉੱਥੇ ਫਤਵਾ ਦਿੱਤਾ ਜਾ ਰਿਹਾ। ਗੁਰਮੀਤ ਸਿੰਘ ਮੀਤ ਹੇਅਰ ਜੋ ਕਿ ਇੱਕ ਯੰਗ ਲੀਡਰ ਨੇ, ਉਹ ਜੋ ਕਿ ਹੈ ਕਾਫੀ ਟਾਈਮ ਤੱਕ ਉੱਥੇ ਜੋ ਕਿ ਹੈ ਐਮਐਲਏ ਰਹੇ। ਉਸ ਤੋਂ ਬਾਅਦ ਜਦੋਂ ਐਮਪੀ ਦਾ ਮੌਕਾ ਮਿਲਿਆ ਤਾਂ ਲੋਕਾਂ ਨੇ ਉਹਨਾਂ ਨੂੰ ਐਮਪੀ ਦੇ ਤੌਰ ਤੇ ਵੀ ਫਤਵਾ ਦਿੱਤਾ। ਐਮਪੀ ਦੇ ਤੌਰ ਤੇ ਉਹਨੂੰ ਉਹਨਾਂ ਨੂੰ ਜੋ ਕੀ ਹੈ ਲੋਕ ਸਭਾ ਦੇ ਵਿੱਚ ਭੇਜਣ ਦੇ ਲਈ ਲੋਕਾਂ ਨੇ ਜ਼ੋਰਾਂ ਸ਼ੋਰਾਂ ਨਾਲ ਇੱਕ ਵੱਡੀ ਲੀਡ ਨਾਲ ਜੋ ਕੀ ਹੈ ਗੁਰਮੀਤ ਸਿੰਘ ਮੀਤ ਹੇਅਰ ਨੂੰ ਜਿਤਾਇਆ। ਹੁਣ ਗੁਰਮੀਤ ਸਿੰਘ ਮੀਤ ਹੇਅਰ ਦੇ ਦੇ ਨਜ਼ਦੀਕੀ ਨੇ ਕੈਂਡੀਡੇਟ ਜੋ ਕਿ ਹੁਣ ਬਰਨਾਲੇ ਤੋਂ ਨੇ ਬਾਈ elections ਦੇ ਲਈ। ਆਮ ਆਦਮੀ ਪਾਰਟੀ ਤੇ ਪਹਿਲਾਂ ਹੀ ਲੋਕੀ ਕਾਫੀ ਜ਼ਿਆਦਾ ਭਰੋਸਾ ਜੋ ਕਿ ਬਰਨਾਲੇ ਵਾਲੇ ਜਤਾਉਂਦੇ ਆਏ ਨੇ। ਸੰਗਰੂਰ, ਬਰਨਾਲਾ ਇਹ ਉਹ ਇਲਾਕਾ ਹੈ ਜਿੱਥੇ ਆਮ ਆਦਮੀ ਪਾਰਟੀ ਪਹਿਲਾਂ ਹੀ ਸਟਰੋਂਗ ਹੈ। ਉਸ ਤੋਂ ਬਾਅਦ ਜਿਹੜੇ ਕੈਂਡੀਡੇਟ ਨੇ ਉਹ ਵੀ ਕਿਤੇ ਨਾ ਕਿਤੇ ਗੁਰਮੀਤ ਸਿੰਘ ਮੀਤ ਹੇਅਰ ਦੇ ਨਜ਼ਦੀਕੀ ਨੇ ਤੇ ਗੁਰਮੀਤ ਸਿੰਘ ਮੀਤ ਹੇਅਰ ਆਪ ਉਸ ਦੀ ਉਸ ਸ਼ਖਸ ਦੀ ਉਸ ਕੈਂਡੀਡੇਟ ਦੀ ਜੋ ਕਿ ਜ਼ਿੰਮੇਵਾਰੀ ਲੈ ਰਹੇ ਨੇ। ਕਿਤੇ ਨਾ ਕਿਤੇ ਕਿਹਾ ਜਾਵੇ ਕਿ ਆਮ ਆਦਮੀ ਪਾਰਟੀ ਦੇ ਲਈ ਉਹ ਗੜ੍ਹ ਕਾਫੀ ਵਧੀਆ ਤੇ ਉਸ ਨੂੰ ਤੋੜਨਾ ਬਾਕੀ ਪਾਰਟੀਆਂ ਲਈ ਦੇਖੋ ਥੋੜਾ ਇੱਕ ਟਫ ਚੈਲੰਜ ਜ਼ਰੂਰ ਹੋਏਗਾ।
ਅਨਮੋਲ, ਜਿੱਥੇ ਅਨਮੋਲ ਜਿੱਥੇ VOTING ਹੋ ਰਹੀ ਹੈ, ਉਹ ਜਿੱਥੇ ਗਿੱਦੜਬਾਹੇ ਦੀ ਗੱਲ ਕਰ ਅਨਮੋਲ, ਜੇ ਗਿੱਦੜਬਾਹੇ ਦੀ ਗੱਲ ਕੀਤੀ ਜਾਏ ਤੇ ਗਿੱਦੜਬਾਹਾ 'ਚ ਜਿਹੜੀ VOTING ਹੈ ਉਹ ਕਾਫੀ ਜ਼ਿਆਦਾ ਹੈ, ਪਰ ਬਾਕੀ ਸੀਟਾਂ ਤੇ ਇੰਨੀ ਘੱਟ ਕਿਉਂ VOTING ਹੋ ਰਹੀ ਹੈ?
ਉੱਥੇ ਜੇਕਰ ਗੱਲ ਕੀਤੀ ਜਾਵੇ ਚੱਬੇਵਾਲ ਦੀ,
ਕੀ ਲੱਗਦਾ ਹੈ ਲੱਗਦਾ ਕਿ ਚਾਰ ਵਜੇ ਦੇ ਬਾਅਦ ਜਿਹੜੇ ਨੇ ਲੋਕੀ ਬਾਹਰ ਆਣਗੇ, ਵੋਟ ਕਰਨਗੇ? ਹਾਲਾਂਕਿ ਸਰਦੀਆਂ ਦਾ ਮੌਸਮ ਹੈ, ਇਸ ਵੇਲੇ ਤਾਂ ਠੰਡ ਦਾ ਮੌਸਮ ਹੈ, ਦਿਨੇ ਵੀ VOTING ਜਾਰੀ ਰਹਿੰਦੀ ਹੈ, ਪਰ ਇਸ ਵਾਰੀ ਜਿਹੜਾ ਦੇਖਿਆ ਜਾ ਰਿਹਾ ਉਹ ਉਨੀ VOTING ਨਹੀਂ ਹੋਈ ਹੈ ਜਿੰਨੀ ਅਜੇ ਤੱਕ ਹੋ ਜਾਣੀ ਚਾਹੀਦੀ ਸੀ।
ਅ, ਬਿਲਕੁਲ ਦੇਖੋ ਅ, ਮੋਹਿਤ ਜੀ, ਜੇਕਰ ਗੱਲ ਕੀਤੀ ਜਾਵੇ ਸਿਨਾਰੀਓਜ਼ ਦੀ ਤਾਂ ਜੋ ਬਾਈ elections ਹੈ, ਬਾਈ elections ਦੇ ਵਿੱਚ VOTING ਅਕਸਰ ਕਮ ਤਾਂ ਦੇਖਣ ਨੂੰ ਮਿਲਦੀ ਹੈ, ਲੇਕਿਨ ਡਿਪੈਂਡ ਕਰਦਾ ਹੈ ਹੋਰ ਵੀ ਅ, ਜਿਹੜੇ ਕ੍ਰਾਈਟੇਰੀਆਜ਼ ਨੇ। ਹਾਲਾਂਕਿ ਵੈਦਰ ਇਸ ਦੇ ਵਿੱਚ ਕੋਈ ਵੀ ਕਿਸੇ ਵੀ ਤਰੀਕੇ ਦੀ ਖਲਲ ਨਹੀਂ ਪਾ ਰਿਹਾ, ਕਿਉਂਕਿ ਮੌਸਮ ਇਹੋ ਜਿਹਾ ਹੈ ਕਿ ਇਸ ਸਮੇਂ ਵੀ ਜੇਕਰ ਧੁੱਪ 'ਚ ਅਸੀਂ ਖੜੇ ਹੁੰਦੇ ਆ ਤਾਂ ਸਾਨੂੰ ਪਲੇਜ਼ੈਂਟ ਫੀਲ ਹੁੰਦਾ, ਲੇਕਿਨ ਜਿਹੜਾ ਇੱਕ ਤੋਂ ਲੈ ਕੇ ਤਿੰਨ ਵਜੇ ਦਾ ਜਿਹੜਾ ਸਮਾਂ ਹੈ, ਉਹ ਕਿਤੇ ਨਾ ਕਿਤੇ ਲੋਕਾਂ ਦਾ ਰੈਸਟ ਕਰਨ ਦਾ ਸਮਾਂ ਵੀ ਜ਼ਰੂਰ ਹੁੰਦਾ ਹੈ ਤੇ ਲੋਕੀ ਅਵੋਇਡ ਕਰਦੇ। ਲੇਕਿਨ ਉਮੀਦ ਜਤਾਈ ਜਾ ਰਹੀ ਹੈ ਚਾਰ ਵਜੇ ਤੋਂ ਬਾਅਦ ਲੋਕੀ ਘਰੋਂ ਨਿਕਲਣਗੇ, ਆਪਣੇ ਰਾਈਟ ਟੂ ਵੋਟ ਦਾ ਇਸਤੇਮਾਲ ਕਰਨਗੇ। ਫਿਰ ਗਿੱਦੜਬਾਹੇ ਦੇ ਹੁਣ VOTING ਦੀ ਗੱਲ ਕਰ ਲਈ ਜਾਵੇ, ਗਿੱਦੜਬਾਹੇ 'ਚ ਅਸਲ 'ਚ ਜੋ ਕਿ ਕੈਂਡੀਡੇਟਸ ਨੇ ਉਹ ਸ਼ੁਰੂ ਤੋਂ ਜੋ ਕਿ ਦੋ ਕੈਂਡੀਡੇਟਸ ਨੇ ਮੁੱਖ ਤੌਰ ਤੇ ਉਹ ਧਨਾਢ ਮੰਨੇ ਜਾ ਰਹੇ ਨੇ। ਇੱਕ ਆਮ ਆਦਮੀ ਪਾਰਟੀ ਦੇ ਡਿੰਪੀ ਢਿੱਲੋਂ, ਡਿੰਪੀ ਢਿੱਲੋਂ ਜੋ ਕੀ ਹੈ ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ, ਆਪਣੀ ਉਹਨਾਂ ਦੀ ਇੱਕ ਟਰੈਵਲ ਏਜੰਸੀ ਹੈ ਤੇ ਉਸ ਦੇ ਨਾਲ ਨਾਲ ਕਿਹਾ ਜਾ ਸਕਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਹਿ ਕੇ ਬਹੁਤ ਲੰਬੇ ਸਮੇਂ ਤੋਂ ਦੇਖੋ ਲੋਕਾਂ ਦਾ ਇੱਕ ਡਾਇਰੈਕਟ ਕਨੈਕਟ ਹੈ ਅ, ਅ, ਜਿਹੜੇ ਡਿੰਪੀ ਢਿੱਲੋਂ ਨੇ ਉਹਨਾਂ ਦੇ ਨਾਲ। ਜੇਕਰ ਕਿਸੇ ਦੇ ਕੋਲ ਵੀ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਸਮੱਸਿਆ ਆਉਂਦੀ ਹੈ ਗਿੱਦੜਬਾਹਾ 'ਚ ਤੇ ਉਹ ਕਿਤੇ ਨਾ ਕਿਤੇ ਡਿੰਪੀ ਢਿੱਲੋਂ ਨਾਲ ਜ਼ਰੂਰ ਕਨੈਕਟਡ ਨੇ ਲੋਕੀ, ਕਿ ਕਦੇ ਨਾ ਕਦੇ ਕਿਸੇ ਨਾ ਕਿਸੇ ਸਮੱਸਿਆ ਦੇ ਵਿੱਚ ਡਿੰਪੀ ਢਿੱਲੋਂ ਉਹਨਾਂ ਦੇ ਕੰਮ ਆਏ ਹੁੰਦੇ ਨੇ। ਇਹ ਅਸੀਂ ਜਦੋਂ ਸਰਵੇ ਕਰ ਰਹੇ ਸੀਗੇ ਉਦੋਂ ਸਾਨੂੰ ਇਹ ਦੇਖਣ ਨੂੰ ਮਿਲਿਆ ਸੀਗਾ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਕਾਂਗਰਸ ਦੇ ਕੈਂਡੀਡੇਟ, ਉਹਨਾਂ ਦੇ ਵਿੱਚ
ਜੀ ਅਨਮੋਲ, ਅਨਮੋਲ, ਲੋਕੀ ਲੋਕੀ ਵੋਟ ਪਾਣਗੇ, ਪਰ ਮਾਲਵੇ ਤੋਂ ਮਾਲਵੇ ਤੋਂ ਮੈਂ ਤੁਹਾਨੂੰ ਮਾਝੇ ਦੀ ਤਰਫ ਲੈ ਚੱਲਦਾ। ਮਾਝੇ 'ਚ ਕੀ ਸਥਿਤੀ ਹੈ ਮਾਝੇ 'ਚ? ਕਿਉਂਕਿ ਰੰਧਾਵਾ ਜੀ ਜਿਹੜੇ ਨੇ ਉਹ ਬਹੁਤ ਵੱਡਾ ਨਾਮ ਮੰਨਿਆ ਜਾਂਦਾ ਹੈ ਪਾਰਟੀ 'ਚ, ਉਹਨਾਂ ਦੀ ਭੂਮਿਕਾ ਜਿਹੜੀ ਸੀਗੀ ਉਹ ਵੀ ਦੇਖੀ ਹੈ ਸਾਰਿਆਂ ਨੇ, ਤੇ ਹੁਣ ਜਿਹੜਾ ਉਹ ਕਿਉਂਕਿ ਐਮਪੀ ਬਣ ਗਏ ਨੇ ਤੇ ਉਹਦੇ ਬਾਅਦ ਵੀ ਉਹਨਾਂ ਨੂੰ ਹੀ ਸੀਟ ਦਾ ਅਧਿਕਾਰ ਦਿੱਤਾ ਕਿ ਕੌਣ ਇੱਥੇ ਚੋਣ ਲੜੇਗਾ, ਉੱਥੇ ਕੀ ਸਥਿਤੀ ਨਜ਼ਰ ਆ ਰਹੀ ਹੈ? ਜੀ
ਜੀ ਬਿਲਕੁਲ ਦੇਖੋ, ਅ, ਹਰ ਸੀਟ ਦੀ ਪੋਲਿਟਿਕਸ, ਪੰਜਾਬ ਦੀ ਖਾਸ ਤੌਰ ਤੇ ਪੋਲਿਟਿਕਸ ਦਾ ਮਿਜ਼ਾਜ ਕਿਤੇ ਨਾ ਕਿਤੇ ਹਰ ਸੀਟ ਤੇ ਵੇਰੀ ਕਰਦਾ ਹੈ। ਜੇਕਰ ਡੇਰਾ ਬਾਬਾ ਨਾਨਕ ਦੀ ਗੱਲ ਕੀਤੀ ਜਾਵੇ, ਡੇਰਾ ਬਾਬਾ ਨਾਨਕ ਇੱਕ ਪੰਥਕ ਸੀਟ ਹੈ। ਡੇਰਾ ਬਾਬਾ ਨਾਨਕ ਤੇ ਪੰਥਕ ਵੋਟ ਕਾਫੀ ਜ਼ਿਆਦਾ ਹੈ। ਬਾਰਡਰ ਬੈਲਟ ਹੋਣ ਦੇ ਕਰਕੇ ਉੱਥੇ ਚੈਲੰਜਸ ਅਲੱਗ ਤਰੀਕੇ ਦੇ ਨੇ। ਬਾਰਡਰ ਬੈਲਟ ਹੈ ਅ, ਡੇਰਾ ਬਾਬਾ ਨਾਨਕ ਬਾਰਡਰ ਏਰੀਆ ਹੈ, ਨਾਲ ਦੇ ਨਾਲ ਪੰਥਕ ਇਲਾਕਾ। ਇਸ ਦੇ ਕਰਕੇ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਨੇ, ਜੋ ਕਿ ਸ਼ੁਰੂ ਤੋਂ ਜੋ ਕਿ ਕਾਂਗਰਸ ਦੇ ਕਾਫੀ ਅ, ਕਿਹਾ ਜਾ ਸਕਦਾ ਕੱਦਾਵਰ ਨੇਤਾ ਨੇ, ਉਹਨਾਂ ਨੂੰ ਸ਼ੁਰੂ ਤੋਂ ਜੋ ਕੀ ਹੈ ਉੱਥੇ ਪ੍ਰੈਫਰੈਂਸ ਤਾਂ ਦਿੱਤੀ ਜਾਂਦੀ ਸੀਗੀ। ਉਸ ਤੋਂ ਬਾਅਦ ਜਦੋਂ ਐਮਪੀ ਜੀ ਵੀ ਬਣਾ ਦਿੱਤਾ ਗਿਆ ਤੇ ਹੁਣ ਕਿਤੇ ਨਾ ਕਿਤੇ ਉਹਨਾਂ ਦਾ ਮੰਨਣਾ ਹੈ ਕਿ ਅੱਗੇ ਵੀ ਜੋ ਕੀ ਹੈ ਮੌਕਾ ਉਹਨਾਂ ਨੂੰ ਦਿੱਤਾ ਜਾਏਗਾ, ਜਿਸ ਦੇ ਕਰਕੇ ਅੱਜ ਇਹ ਲੜਾਈ ਜੋ ਕੀ ਹੈ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਹੁਣ ਡੇਰਾ ਬਾਬਾ ਨਾਨਕ ਦੀ ਗੱਲ ਕੀਤੀ ਜਾਵੇ, ਡੇਰਾ ਬਾਬਾ ਨਾਨਕ ਦੇ ਵਿੱਚ ਇਸ ਵਕਤ ਸੁਖਜਿੰਦਰ ਸਿੰਘ ਰੰਧਾਵਾ ਕਾਫੀ ਸਟਰੋਂਗ ਜੋ ਕੀ ਹੈ ਉਹ ਨਜ਼ਰ ਆ ਰਹੇ ਨੇ। ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰ ਨੂੰ ਹੀ ਜੋ ਕੀ ਹੈ ਟਿਕਟ ਦਿੱਤੀ। ਲੋਕਾਂ ਵੱਲੋਂ ਵੀ ਖਾਸ ਤੌਰ ਤੇ ਉਹਨਾਂ ਨੂੰ ਉਹਨਾਂ ਦੇ ਨਾਲ ਸਮਰਥਨ ਜਤਾਇਆ ਜਾ ਸਕਦਾ ਹੈ। ਜਿਸ ਤਰੀਕੇ ਨਾਲ ਚੱਬੇਵਾਲ ਦੀ ਗੱਲ ਕੀਤੀ ਜਾਵੇ, ਚੱਬੇਵਾਲ ਕਿਉਂਕਿ ਅ, ਚੱਬੇਵਾਲ ਸੀਟ ਤੇ ਚੱਬੇਵਾਲ ਪਰਿਵਾਰ ਦਾ ਬਹੁਤ ਪੁਰਾਣਾ ਹੋਲਡ ਹੈ। ਅ, ਰਾਜਕੁਮਾਰ ਚੱਬੇਵਾਲ ਜੋ ਕੀ ਹੈ ਵਿਧਾਇਕ ਸੀਗੇ, ਉਹਨਾਂ ਨੂੰ ਜੋ ਕੀ ਹੈ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ, ਭਰੋਸਾ ਜਤਾਇਆ ਗਿਆ, ਐਮਪੀ ਬਣਾ ਦਿੱਤਾ ਗਿਆ। ਲੋਕਾਂ ਨੇ ਬਣਾਇਆ, ਆਮ ਆਦਮੀ ਪਾਰਟੀ ਨੇ ਤਾਂ ਸਿਰਫ ਟਿਕਟ ਦਿੱਤੀ ਸੀਗੀ, ਐਮਪੀ ਤਾਂ ਲੋਕਾਂ ਨੇ ਬਣਾਇਆ। ਲੋਕੀ ਜੋ ਕੀ ਹੈ ਚੱਬੇਵਾਲ ਪਰਿਵਾਰ ਤੇ ਭਰੋਸਾ ਕਰਦੇ ਨੇ, ਤਾਂ ਉਸ ਦੇ ਕਰਕੇ ਇਸ਼ਾਂਕ ਚੱਬੇਵਾਲ ਜੋ ਕਿ ਉਹਨਾਂ ਦੇ ਬੇਟੇ, ਉਹਨਾਂ ਦਾ ਵੀ ਸਾਫ਼ ਤੌਰ ਤੇ ਕਹਿਣਾ ਹੈ ਕਿ ਉਹਨਾਂ ਦੇ ਲਈ ਪੋਲਿਟਿਕਸ ਕੋਈ ਨਵੀਂ ਨਹੀਂ ਹੈ। ਬਸ ਇਹ ਹੈ ਕਿ ਪਹਿਲਾਂ ਆਪਣੇ ਪਿਤਾ ਲਈ ਜੋ ਕੀ ਹੈ ਕੈਂਪੇਨਿੰਗ ਕਰਦੇ ਸੀਗੇ, ਹੁਣ ਆਪਣੇ ਲਈ ਕਰ ਰਹੇ ਸੀਗੇ।
ਹਾਂਜੀ ਹਾਂ
ਜੀ।
ਤਾਂ ਪੋਲਿਟਿਕਸ ਉਹਨਾਂ ਲਈ ਉਹਨਾਂ ਲਈ ਨਵੀਂ ਨਹੀਂ ਹੈ, ਚੱਬੇਵਾਲ ਪਰਿਵਾਰ ਚੱਬੇਵਾਲ ਹਲਕੇ ਦੇ ਲਈ ਨਵਾਂ ਨਹੀਂ ਹੈ।
ਠੀਕ ਹੈ ਅਨਮੋਲ,
ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਪੁਰਾਣਾ ਹੋਲਡ ਜਿਹੜਾ ਹੈ ਉਸ ਦੇ ਕਰਕੇ ਕਾਫੀ ਜ਼ਿਆਦਾ ਫਰਕ ਪੈਂਦਾ ਨਜ਼ਰ ਆ ਸਕਦਾ।
ਠੀਕ ਹੈ ਅਨਮੋਲ, ਅਸੀਂ ਹੋਰ ਵੀ ਜਾਣਕਾਰੀ ਆਪਣੇ ਦਰਸ਼ਕਾਂ ਨੂੰ ਇਸੇ ਤਰੀਕੇ ਨਾਲ ਦਿੰਦੇ ਰਵਾਂਗੇ, ਤੁਸੀਂ ਅੱਗੇ ਵੀ ਸਾਡੇ ਨਾਲ ਜੁੜੇ ਰਹੋਗੇ। ਤੇ ਮੋਹਿਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਅਨਮੋਲ, ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਤਮਾਮ ਜਾਣਕਾਰੀ ਬਰਨਾਲਾ ਤੋਂ ਸਾਂਝੀ ਕਰ ਰਹੇ ਹੋ। ਤਾਂ ਚੋਣਾਂ ਜਿਹੜੀਆਂ ਨੇ ਲਗਾਤਾਰ ਹਜੇ ਵੀ ਜਾਰੀ ਨੇ ਤੇ ਦੇਖਣਾ ਹੋਵੇਗਾ ਕਿ ਕਿਹੜਾ ਉਮੀਦਵਾਰ ਕਿਹੜੀ ਸੀਟ ਤੋਂ ਅੱਗੇ ਨਿਕਲ ਕੇ ਆਂਦਾ ਹੈ। ਤਾਂ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਤੁਸੀਂ ਮੈਨੂੰ ਦਿਓ ਇਜਾਜ਼ਤ ਤੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਵੇਖਣ ਲਈ ਤੁਸੀਂ ਦੇਖਦੇ ਰਹੋ ਸਾਡਾ ਚੈਨਲ News State Punjab Haryana Himachal. ਧੰਨਵਾਦ।